ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ Punjabi Vloggar Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਹ ਸਵੇਰੇ ਸਵੇਰੇ ਦਾ ਟਾਈਮ ਹੈ, ਬੱਚਿਆਂ ਨੂੰ ਹੋ ਗਈਆਂ ਨੇ ਛੁੱਟੀਆਂ ਤੇ ਅੱਜ ਹੈ ਤੀਹ ਦਸੰਬਰ ਸਨ ਦੋ ਹਜ਼ਾਰ ਤੇਈ। ਤਾਂ ਇੱਥੇ ਫਿਰ ਬੱਚਿਆਂ ਨੂੰ ਮੈਂ ਛੱਡਣ ਜਾ ਰਹੀ ਹਾਂ ਮਾਸੀ ਘਰੇ, ਕਿਉਂਕਿ ਇਹਨਾਂ ਨੂੰ ਛੁੱਟੀਆਂ ਹੋ ਗਈਆਂ ਸੀਗੀਆਂ ਤੇ ਕਾਫੀ ਦਿਨ ਤੋਂ ਕਹਿ ਰਹੇ ਸੀਗੇ ਕਿ ਅਸੀਂ ਜਾਣਾ ਹੈ ਜਾਣਾ ਨੂੰ। ਇਹਨਾਂ ਨੂੰ ਠੰਡ ਨਾਲ ਕੋਈ ਮਤਲਬ ਨਹੀਂ ਹੈ ਕਿ ਠੰਡ ਇੰਨੀ ਪੈ ਰਹੀ ਆ। ਦੇਖੋ ਇੱਧਰ Punjab ਵਿੱਚ ਧੁੰਦ ਦਾ ਹਾਲ, ਸਵੇਰੇ ਸਵੇਰੇ ਦਸ ਕੁ ਵਜੇ ਦਾ ਟਾਈਮ ਹੈ ਇਹ। ਤਾਂ ਇੱਥੇ ਦੇਖੋ ਧੁੰਦ ਪੂਰਾ, ਮਤਲਬ ਬਿਲਕੁਲ ਵੀ ਬਹੁਤ ਜ਼ਿਆਦਾ ਕੋਰਾ ਧੁੰਦ ਪੈ ਰਿਹਾ ਸੀਗਾ। ਦੇਖੋ ਸਾਡੇ ਖੇਤ ਦੇ ਪੂਰੇ ਖੇਤਾਂ ਦੇ ਖੇਤ ਹੋਏ ਨੇ ਧੁੰਦ ਨਾਲ ਚਿੱਟੇ। ਤਾਂ ਦੇਖੋ ਇੱਧਰ ਰਸਤੇ ਦਾ ਸੀਨ ਹੈ ਤੇ I think Khamano ਹੋਏਗਾ, ਮੋਰਿੰਡਾ ਹੋਏਗਾ, ਇਸ ਤਰ੍ਹਾਂ ਫਿਰ ਅਲੱਗ-ਅਲੱਗ ਸਟੋਪਸ ਹੈ ਨਾ, ਕਿਉਂਕਿ ਮੈਂ ਬੱਸ ਵਿੱਚ ਆ। ਤਾਂ ਫਿਰ ਬੱਚੇ ਬਹੁਤ ਹੀ ਜ਼ਿਆਦਾ ਐਕਸਾਈਟਡ ਸੀਗੇ ਕਿ ਅਸੀਂ ਜਾਣਾ ਹੈ ਜਾਣਾ ਹੈ। ਤਾਂ ਫਿਰ ਚਲੋ ਮੈਂ ਕਿਹਾ ਦੋ ਕੁ ਦਿਨ ਰਿਹਾ, ਉਹ ਇਹੀ ਦਿਨ ਹੁੰਦੇ ਇਹਨਾਂ ਦੇ ਬਚਪਨ ਦੇ ਘੁੰਮਣ ਵਿੱਚ, ਫਿਰ ਤਾਂ ਸਾਰਾ ਦਿਨ ਤਾਂ ਇਹ ਸਕੂਲ ਹੁੰਦੇ ਤੇ ਅਸੀਂ ਤਾਂ ਲੁਧਿਆਣੇ ਵਿੱਚ ਵੈਸੇ ਵੀ ਇੱਕ ਤਰ੍ਹਾਂ ਨਾਲ ਕੈਦੀ ਹੋਈ ਕਹਿ ਲਓ ਸਾਨੂੰ ਤਾਂ, ਕਿਉਂਕਿ ਤਾਂ ਦੇਖੋ ਉੱਧਰ ਰਸਤੇ ਵਿੱਚ ਫਿਰ ਸਾਨੂੰ ਜਿੱਦਾਂ ਹੀ ਅਸੀਂ ਬੱਸ ਉਤਰੇ ਤੇ ਖਰੜ ਸਾਨੂੰ ਮਿਲ ਜਾਂਦਾ ਹੈ ਚਾਹ ਬਿਸਕਿਟਾਂ ਦਾ Langar. ਤਾਂ ਫਿਰ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ। ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਹਿ ਰਹੀ ਸੀ ਕਿ ਵੀਰ ਦੇ ਢਾਬੇ 'ਤੇ ਰੁਕਾਂਗੇ, ਉੱਥੇ ਚਾਹ ਪਕੌੜਾ ਕੁਛ ਵਗੈਰਾ ਤੁਹਾਨੂੰ ਦਵਾਂਗੀ ਖਾਣ ਨੂੰ, ਬਟ ਇੱਥੇ ਸਾਨੂੰ ਮਾਲਕ ਦੀ ਕਿਰਪਾ ਨਾਲ Langar ਦਿਖ ਗਿਆ, ਫਿਰ ਅਸੀਂ ਉੱਥੇ ਚਲੇ ਗਏ। ਤਾਂ ਕਿਉਂਕਿ ਸਾਡਾ Punjab ਹੈ ਹੀ ਐਸਾ, ਅਗਰ ਅਸੀਂ Punjab ਤੋਂ ਬਾਹਰ ਚਲੇ ਜਾਈਏ ਤਾਂ ਇੱਦਾਂ ਦੀਆਂ ਸਾਨੂੰ ਰੌਣਕਾਂ ਕਦੇ ਵੀ ਦੇਖਣ ਨੂੰ ਨਹੀਂ ਮਿਲਣਗੀਆਂ ਜਿੰਨੀਆਂ ਰੌਣਕਾਂ ਸਾਡੇ Punjab ਵਿੱਚ ਹੈ। ਤੇ ਸਾਹਿਬਜ਼ਾਦਿਆਂ ਜੀ ਦੀ ਸ਼ਹੀਦੀ ਦਿਹਾੜੇ ਚੱਲੇ ਸੀ ਨਾ, ਤੇ ਉਹਨਾਂ ਕਰਕੇ ਹੀ ਇਹ ਸਾਰੇ ਇੱਥੇ Langar ਲੱਗਦੇ ਨੇ, ਕਿਉਂਕਿ ਸਾਡਾ Punjab ਹੈ ਹੀ ਗੁਰੂਆਂ ਪੀਰਾਂ ਦੀ ਧਰਤੀ। ਤਾਂ ਇੱਥੇ Punjab ਜਿਹੀ ਮੌਜ ਕਿਤੇ ਵੀ ਨਹੀਂ ਲੰਘਣੀ, ਕਿਤੇ ਵੀ ਨਹੀਂ ਲੱਭਣੀ। ਤਾਂ ਪਤਾ ਨਹੀਂ ਲੋਕ ਕਿਉਂ ਬਾਹਰ ਨੂੰ ਜਾਂਦੇ ਨੇ ਆਪਣੇ ਸੋਹਣੇ Punjab ਨੂੰ ਛੱਡ ਕੇ। ਤਾਂ ਆਹ ਦੇਖੋ ਇੱਧਰ ਸਾਡੇ ਮਤਲਬ ਬੱਚੇ ਇੱਥੇ ਪੂਰਾ ਇੰਜੋਏ ਕਰ ਰਹੇ ਨੇ, ਬਿਸਕਿਟ ਲਿਆ ਕੇ, ਚਾਹ ਪੀ ਕੇ ਇਹਨਾਂ ਨੇ। ਤਾਂ ਇਹ ਇੱਥੇ ਖਰੜ ਵਿੱਚ ਉਤਰੇ ਸੀ ਨਾ ਅਸੀਂ, ਫਿਰ ਉੱਥੇ ਦਾ ਹੀ ਸੀਨ ਹੈ ਇਹ। ਤਾਂ ਦੋਸਤੋ ਇਸੇ ਤਰ੍ਹਾਂ ਹੁੰਦਾ ਹੈ, ਕਿਉਂਕਿ ਫਿਰ ਬੱਚਿਆਂ ਨੇ ਵੀ ਛੁੱਟੀਆਂ, ਚਲੋ ਦੋ ਕੁ ਇਹਨੂੰ ਹਫ਼ਤੇ ਦਸ ਦਿਨ ਦੀਆਂ ਛੁੱਟੀਆਂ ਹੋ ਗਈਆਂ ਹੁਣ, ਤਾਂ ਦੋ ਕੁ ਦਿਨ ਰਹਿ ਆਉਣਗੇ, ਫਿਰ ਬਾਕੀ ਮੈਂ ਇਹਨਾਂ ਨੂੰ ਤਿੰਨ ਚਾਰ ਦਿਨ ਤੱਕ ਵਾਪਸ ਲੈ ਆਵਾਂਗੀ ਜਾਂ ਦੀਦੀ ਹੋਰੀ ਆਉਂਗੇ ਕੋਈ ਨਾ ਕੋਈ ਛੱਡਣ। ਤਾਂ ਇੱਥੇ ਨਾਲੇ ਅਸੀਂ ਵੇਟ ਕਰ ਰਹੇ ਹਾਂ ਤੇ ਇੱਥੇ ਨਾਲੇ ਅਸੀਂ ਖਾ ਰਹੇ ਹਾਂ ਇੱਥੇ ਚਾਹ ਬਿਸਕਿਟ। ਆ ਦੇਖੋ ਇੱਧਰ ਖਰੜ ਬੱਸਾਂ ਜਾ ਰਹੀਆਂ ਨੇ ਚੰਡੀਗੜ੍ਹ ਨੂੰ, ਕਿਉਂਕਿ ਰੋਡਵੇਜ਼ ਦੀਆਂ ਬਹੁਤ ਜ਼ਿਆਦਾ ਬੱਸਾਂ ਹੈ ਅਨਲਿਮਟਿਡ ਹੀ। ਤਾਂ ਇੱਥੇ ਦੇਖੋ ਇੱਧਰ ਬੱਚੇ ਪੂਰਾ ਇੰਜੋਏ ਕਰ ਰਹੇ ਨੇ। ਤਾਂ ਫਿਰ ਵਾਪਸ ਮੈਂ ਆ ਗਈ ਸੀਗੀ ਲੁਧਿਆਣੇ ਨੂੰ, ਕਿਉਂਕਿ ਮੈਂ ਆਉਣਾ ਸੀਗਾ ਤੇ ਨਹੀਂ ਆਉਂਦੀ ਤਾਂ ਪਿੱਛੇ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਹਸਬੈਂਡ ਨੂੰ। ਤਾਂ ਦੋਸਤੋ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਤੇ Punjabi Vloggar Simar ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਅਗਲੀ ਵਿੱਚ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਬਾਏ ਬਾਏ।